ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਈਸ਼ਵਰ ਬਾਈ ਲਈ ਆਉਂਦਾ ਹਰਾ 3602 ਤੇ ਰੇੜਾ ਪਾਇਆ ਮਗਰ ਜਿਹੜਾ ਸਵਾਰਿਆ ਤੀ। ਕਰੋ ਚੈੱਕ ਝੋਨਾ ਸਾਰਾ ਲਾਸਟ ਵਾਲਾ ਜਿਹੜਾ ਆਪਾਂ ਨੇ ਪਨੀਰੀ ਪਨੂਰੀ ਵਾਲੀ ਜਗ੍ਹਾ ਲਾਇਆ ਤੀ ਮੋਟਰ ਦੇ ਕੋਲ। ਕਮਾਦ ਵੀ ਆਪਣਾ ਜਾਂਦਾ ਛਾਲਾਂ ਮਾਰਦਾ ਜਿੰਨਾ ਕੁ ਲਾਇਆ ਵਾ ਥੋੜਾ ਜਿਹਾ। ਮੇੜੇ ਮੂੜੇ ਬੰਨ ਤੇ। ਗੋਬਰ ਗੈਸ ਹਲੇ ਆਪਾਂ ਚੱਲਦਾ ਨਹੀਂ ਕਰਿਆ ਕਿਉਂਕਿ ਆਪਣਾ ਪਹਿਲਾਂ ਹੀ ਚੱਲਦਾ, ਝੋਨੇ ਚੋਂ ਵਿਹਲੇ ਨਹੀਂ ਹੋਏ ਉਹਦੇ ਕਰਕੇ ਤੇ ਚੱਲਦਾ ਕਰਿਆ ਨਹੀਂ। ਕਰਾਂਗੇ ਚੱਲਦਾ ਹੌਲੀ ਹੌਲੀ, ਸਰਦਾ ਜਿਹੜੀ ਮੇਨ ਗੱਲ ਆ। ਆ ਪਾਉਂਦੇ ਨੇ ਖਾਦ, ਦੂਸਰੇ ਰੇਹ ਨਾਲ ਪਦਾਨ ਪਾਈ ਆ ਹੁਣ, ਕਿਉਂ ਲੇਟ ਲੱਗੀ ਹੋਣ ਕਰਕੇ ਥੋੜੀ ਜੀ ਇਹਨੂੰ ਫੈੜੂ ਫੂੜੂਗੀ ਘੱਟ ਤੇ ਸਮਾਨ ਦੇ ਨਾਲ ਇਹ ਸਮਝ ਲਓ ਤੋਰਨੀ ਪੈਣੀ ਆ। ਇਹ ਪਾ ਰਹੇ ਨੇ ਦੋ ਬੰਦੇ, ਤੀਸਰਾ ਆ ਜਾਂਦਾ ਈਸ਼ਵਰ ਲਈ। ਓ ਜੀ ਮਿੱਤਰੋ, ਕਰੋ ਚੈੱਕ। ਤੇ ਮੌਸਮ ਹੁਣ ਰੋਜ਼ਾਨਾ ਹੀ, ਅੱਜ ਵੀ ਮੀਂਹ ਪੈ ਗਿਆ ਤੇ ਕੱਲ ਵੀ ਪਿਆ ਤੀ ਤੇ ਰੋਜ਼ ਹੀ ਆ ਜਾਂਦਾ। ਹੁਣ ਇੰਨੀ ਲੋੜ ਨਹੀਂ ਗੀ ਤੇ ਹੁਣ ਕੰਮ ਖਿੱਚੀ ਫਿਰਦਾ, ਕਿਉਂਕਿ ਜਿਹੜੇ ਅਗੇਤੇ ਝੋਨੇ ਨੇ ਉਹਨਾਂ ਦਾ ਤਾਂ ਪਾਣੀ ਸੁਕਾਉਣਾ ਹੈ। ਤੇ ਹੁਣ ਰੋਜ਼ਾਨਾ ਹੀ ਕਹਿੰਦੇ ਚੱਲਦਾ ਕੰਮ ਚਾਰ ਚਫੇਰੇ ਹੀ। ਚਲੋ ਇਹਦੇ ਰੰਗ ਨੇ, ਜਿਵੇਂ ਕਰਨਾ ਇਹ ਨਹੀਂ ਕਰਨਾ, ਆਪਾਂ ਤਾਂ ਬਸ ਇੱਕ ਸੋਚ ਹੀ ਸਕਦੇ ਹਾਂ। ਖਿੱਚਿਆ ਪਿਆ ਕੰਮ ਦੇਖੋ, ਇਹਦਾ ਨਿਬੜ ਗਿਆ ਰੇਹਾਂ ਰੂਹਾਂ ਦਾ ਕੰਮ ਤੇ ਹੁਣ ਪਾਣੀ ਸੁਕਾ ਕੇ ਉਹ ਤੋਂ ਬਾਅਦ ਕੰਮ ਚੱਲਣਾ ਸਪਰੇਅ ਦਾ। ਲਓ ਜੀ ਮਿੱਤਰੋ, ਪਹੁੰਚ ਗਏ ਸਹੌਲੀ ਤੇ ਬਾਰਿਸ਼ ਬਹੁਤ ਹੋਈ ਵੀ ਆ, ਕਰੋ ਚੈੱਕ ਕਰ ਲਓ। ਆਪਣੇ ਖਾਲਾਂ ਖੂਲਾਂ 'ਚ ਪਾਣੀ ਕਿਤੇ ਨਹੀਂ ਤੀ, ਝੋਨਾ ਸੁਕਾਇਆ ਵਾ ਤੀਗਾ ਤੇ ਬਹੁਤ ਜ਼ਿਆਦਾ ਮੀਂਹ ਪਿਆ ਵਾ ਮਿੱਤਰੋ। ਆ ਦੇਖੋ ਪਾਣੀ ਝੋਨੇ 'ਚ ਵੀ ਖੜਾ ਤੇ ਗੇੜਾ ਮਾਰਨ ਆਏ ਆ। ਬਾਕੀ ਓਕੇ ਆ ਰਿਪੋਰਟ। ਬਗੋਲੇ ਪੈ ਚੱਲੀ ਜੀਰੀ। ਕਰੋ ਚੈੱਕ ਪਲਾਟ, ਝੋਨਾ ਠੀਕ ਠਾਕ ਆ, ਓਕੇ ਆ ਰਿਪੋਰਟ। ਉਰੇ ਤੱਕ ਆਪਣਾ ਪਲਾਟ ਇਹ ਆਹ ਵੱਟ ਆ ਨਾ ਸਮਝ ਲਿਓ ਆਪਣਾ ਇਹ ਨਹੀਂ ਹੈਗਾ, ਇਹ ਗਵਾਂਢੀਆਂ ਦਾ। ਇਹ ਥੋੜਾ ਜਿਹਾ ਫਰਕ ਹੈ, ਤੁਹਾਡੇ ਸਾਹਮਣੇ ਹੀ ਆ ਬਾਕੀ। ਤੇ ਉਹ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ 1509, ਉਹ 26 ਸੀਗੀ। ਇਹ ਹੈਗਾ ਜੀ 77 ਗਵਾਂਢੀਆਂ ਦਾ।
ਆਹ ਦੇਖੋ, ਉੱਪਰ 'ਚ ਹੀ ਪਾਣੀ ਚੱਲਿਆ ਵਾ ਪਹੀ ਦੇ। ਭਰੇ ਖੜੇ ਨੇ ਕਿਆਰੇ। ਲਓ ਜੀ, ਆਪਣੇ ਆਲੇ 'ਚ ਵੀ ਇਹ 'ਚ ਪਾਣੀ ਤੀ ਖਾਲ ਖੂਲ 'ਚ, ਝੋਨੇ 'ਚ ਕਿਤੇ ਵੀ ਲੋ ਕਰੋ ਚੈੱਕ, ਜਮਾ ਸੁੱਕਾ ਤੀ। ਆਹ ਹੈਗਾ ਜੀ 1509 ਆਪਣਾ, ਨਿਸਰਨ ਲੱਗ ਗਿਆ ਸਮਝ ਲਓ। ਤੇ ਸਪਰੇਅ ਕਰਨੀ ਤੀ, ਹੁਣ ਮੀਂਹ ਪਈ ਜਾਂਦਾ। ਹੁਣ ਝੋਨੇ ਨੂੰ ਉਰੇ ਲੋੜ ਨਹੀਂ, ਹੁਣ ਪਾਣੀ ਸੁਕਾ ਰਹੇ ਆ ਤੇ ਹੁਣ ਸਪਰੇਅ ਕਰਨੀ ਤੀ। ਹੁਣ ਮੀਂਹ ਦੇਖਦੇ ਆ ਕਿੰਨਾ ਕੁ ਚਿਰ ਪਊਗਾ। ਤੇ ਇੱਧਰ ਗਵਾਂਢੀਆਂ ਦੇ ਮੈਨੂੰ ਲੱਗਦਾ ਪਾਣੀ ਖੋਲਿਆ ਵਾ। ਆਹ ਦੇਖੋ, ਇਹਦੇ ਚੋਂ ਜਾ ਰਿਹਾ ਪਾਣੀ ਥੋੜਾ ਥੋੜਾ। ਆਹ ਲਓ, ਇਹਦੇ ਵਿੱਚ ਇਹ ਇਹਨਾਂ ਦਾ ਉਰੇ ਬਣਾਇਆ ਵਾ ਬੋਰ, ਪਾਣੀ ਜਿਹਨੂੰ ਕਹਿੰਦੇ ਨੇ ਗਰਕੀ ਥੱਲੇ ਜਾਣ ਲਈ। ਖੱਡ ਪੈ ਗਈ ਜਾਂ ਖੋਲਿਆ, ਇਹ ਨਹੀਂ ਪਤਾ ਵੀ ਜਾਣੀ ਜਾ ਰਿਹਾ ਪਾਣੀ ਥੋੜਾ ਥੋੜਾ। ਦੇਖੋ, ਬਹੁਤਾ ਨਹੀਂ ਕੋਈ। ਆਹ ਦੇਖੋ, ਬੂਟੇ ਨਿਸਰਨ ਲੱਗ ਗਏ। ਆ ਈਸ਼ਵਰ ਗੇੜਾ ਮਾਰਨ, ਲਾਣੇਦਾਰ ਮੂਹਰੇ ਜਾ ਰਿਹਾ। ਆਹ ਦੇਖੋ, ਦੇਖ ਕੇ ਆਉਣਗੇ ਆਲਾ ਦੁਆਲਾ ਪਾਣੀ ਪੂਣੀ ਕਿੰਨਾ ਕੁ ਕਿਹੜੇ ਪਲਾਟਾਂ 'ਚ। ਤੇ ਮੌਸਮ ਉੱਤੇ ਫੇਰ ਵਿਗੜਿਆ ਖੜਾ, ਤੁਹਾਡੇ ਸਾਹਮਣੇ ਹੀ ਹੈ। ਧੁੱਪ ਨਹੀਂ ਹੈ, ਬੱਦਲਵਾਈ ਜੀ ਓ ਹੈ। ਲਓ ਜੀ, ਪਾਣੀ ਤਾਂ ਹੈਗਾ ਹਲੇ। ਤੇ ਖਾਲ ਤੇ ਕਰੀ ਤੀ ਸਪਰੇਅ ਤਾਂ ਕੱਖ ਕੁੱਖ ਜੇ ਸੁੱਕ ਗਏ। ਬਾਕੀ ਹੁਣ ਬੂਝਾ ਤੁਹਾਡੇ ਸਾਹਮਣੇ ਆ, ਜਿੱਦਾਂ ਦਾ ਵੀ ਹੈਗਾ। ਮੌਸਮ ਮਾੜਾ ਜਿਹਾ ਠੰਡਾ ਹੋਇਆ ਸੀ, ਮੈਂ ਕਿਹਾ ਗੇੜਾ ਮਾਰ ਕੇ ਆਈਏ ਗਾਹਾਂ ਪਲਾਟਾਂ 'ਚ। ਈਸ਼ਵਰ ਤਾਂ ਲੱਗਿਆ ਹੋਇਆ ਇੱਧਰ ਵੱਟ ਨੂੰ, ਉਰੇ ਬੈਠਾ ਹੈ ਸਾਹਮਣੇ, ਵੱਟ ਸਾਫ਼ ਕਰਨ ਲੱਗਾ ਹੈ। ਆਹ ਦੇਖੋ, ਪਾਣੀ ਖੜਾ, ਸਾਰੇ ਪਲਾਟ ਆਪਣੇ ਸੁਕਾਏ ਵੇ ਤੇ ਸਾਰਿਆਂ 'ਚ ਪਾਣੀ ਆ ਪੂਰਾ ਖੜਾ, ਜਿਵੇਂ ਚੰਗੀਆਂ ਮੋਟਰਾਂ ਚੱਲੀਆਂ ਹੁੰਦੀਆਂ ਨੇ। ਜਦ ਕਿ ਮੋਟਰਾਂ ਦੇ ਆਪਾਂ ਸਟਾਰਟਰ ਲਾਹ ਕੇ ਘਰੇ ਲੈ ਕੇ ਗਏ ਵੇ ਆ। ਆਹ ਦੇਖੋ, ਚੰਗਾ ਮੀਂਹ ਆ, ਰੌਣਕ ਆ ਪੂਰੀ। ਅਰੇ ਦੋਏ ਕਿਆਰਿਆਂ ਦਾ ਇੱਕ ਮੇਲ ਹੈ ਇਹਨਾਂ ਦਾ। ਆ ਨਿਕਲ ਰਿਹਾ ਇੱਧਰ ਨੂੰ, ਇੱਧਰੋਂ ਆ ਦੇਖੋ, ਇਹ ਚ ਨੂੰ ਜਾਂਦਾ। ਉਹ ਤਾਂ ਫੁੱਲ ਭਰਿਆ ਖੜਾ, ਕਮਾਲ ਹੋ ਗਈ। ਹੋ ਸਕਦਾ ਗਵਾਂਢੀਆਂ ਦੇ ਵੀ ਪਾਣੀ ਉੱਪਰ ਜੀ ਆਇਆ ਹੋਵੇ, ਵੱਟਾਂ ਵੁੱਟਾਂ ਟੁੱਟੀਆਂ ਹੋਣ ਜਾਂ ਤੋੜੀਆਂ ਹੋਣ, ਕੁਛ ਨਹੀਂ ਕਹਿ ਸਕਦੇ। ਹਲੇ ਵੀ ਟਲਿਆ ਨਹੀਂ ਹੈਗਾ, ਖੜਾ ਹੀ ਆ ਦੇਖੋ। ਆਹ ਤਾਂ ਇਹੋ ਜਿਹਾ ਸੋਹਣਾ ਪਾਣੀ ਹੈ ਵੀ ਚਿੱਟਾ, ਜਿਵੇਂ ਮੋਟਰ ਵਾਲਾ ਪਾਣੀ ਹੁੰਦਾ ਪਿਆ ਵਾ। ਉਹ ਕੀ ਕਰਦਾ ਓਏ? ਵੱਟ ਵੱਢਦਾ ਕਿ ਪਾਣੀ ਨਿਕਲਦਾ ਇੱਧਰੋਂ? ਕਿਤੋਂ ਪਿਆ ਪਤਾ ਨਹੀਂ ਉੱਪਰ ਜੀ, ਵੱਟਾਂ ਦੇ ਉੱਪਰ ਜੀ ਟੱਪਿਆ ਵਾ ਪਾਣੀ ਮੀਂਹ ਨਾਲ। ਲਾਣੇਦਾਰ ਆਇਆ ਉੱਪਰਲੇ ਬੰਨੇ ਤੇ ਗੇੜਾ ਮਾਰ ਕੇ, ਉਹ ਸਾਰੇ ਘੁੰਮ ਕੇ। ਮੀਂਹ ਦਾ ਫਾਇਦਾ ਵੀ ਆ, ਨੁਕਸਾਨ ਵੀ ਆ। ਫਾਇਦਾ ਇਹ ਆ ਵੀ ਫਸਲ ਵਧੀਆ ਹੋ ਜਾਂਦੀ ਆ ਪੂਰੀ ਟੌਪ ਦੀ, ਜਿਹੜੀ ਧੋਤੀ ਧਾਤੀ ਜਾਂਦੀ ਆ, ਬਿਮਾਰੀ ਠਮਾਰੀ ਧੋਤੀ ਜਾਂਦੀ ਆ। ਤੇ ਨੁਕਸਾਨ ਐਂ ਹੋ ਜਾਂਦਾ ਵੀ ਜਿਵੇਂ ਮੰਨ ਲਓ ਹੁਣ ਬਗੋਲੇ ਪੈ ਗਈ, ਚਲੋ ਹਲੇ ਤਾਂ ਠੀਕ ਆ, ਜਿਉਂ ਜਿਉਂ ਗਾਹਾਂ ਬੂਰ ਆਉਣਾ, ਫਿਰ ਥੋੜਾ ਜਿਹਾ ਤੁਹਾਨੂੰ ਪਤਾ ਦਾਣਾ ਕਾਲਾ ਤੇ ਖਾਲੀ ਰਹਿ ਜਾਂਦਾ। ਹਲੇ ਕੋਈ ਐਡੀ ਪ੍ਰੋਬਲਮ ਨਹੀਂ ਜਾਣੀ, ਹਲੇ ਤਾਂ ਬਚਾਓ ਆ, ਹਲੇ ਤਾਂ ਫਾਇਦਾ ਹੀ ਆ। ਇਹੀ ਜੇ 10 ਦਿਨ ਪਹਿਲਾਂ ਪਿਆ ਹੁੰਦਾ, ਜਿਹੜੇ ਵੀਰਾਂ ਨੇ ਡੀਜ਼ਲ ਡਾਜ਼ਲ ਫੂਕੇ ਨੇ, ਝੋਨੇ ਲੇਟ ਲਾਏ ਨੇ, ਐਂਡ ਤੇ ਆ ਕੇ ਇੱਕ ਤਾਂ ਉਹ ਬਚਾਓ ਹੋ ਜਾਂਦਾ ਤੇ ਪਾਣੀ ਪੂਣੀ ਖੜ ਜਾਂਦਾ। ਬਾਕੀ ਤੁਹਾਨੂੰ ਪਤਾ ਆਪਣੇ ਕਹੇ ਤੇ ਨਾ ਇਹਨੇ ਹਟਣਾ, ਨਾ ਪੈਣ ਲੱਗਣਾ। ਉਰੋਂ ਪਲਾਟ ਸਟਾਰਟ ਹੋ ਜਾਂਦਾ 1509 ਦਾ। ਇੱਧਰ ਆ ਮੂਹਰੇ ਮੂਹਰੇ 26 ਦੇ ਨੇ ਦੋਏ, ਤੇ ਆਹ 1509 ਹੋ ਗਿਆ ਸਟਾਰਟ, ਆਹ ਏਰੀਆ ਇੱਧਰ ਨੂੰ। ਚੈੱਕ, ਖਾਲ ਆ ਵੀ ਫੁੱਲ ਭਰਿਆ ਪਿਆ। ਮੋਟਰ ਤੇ ਆ ਗਏ ਆਪਾਂ ਦੂਈ ਤੇ ਅੰਦਰਲੀਆਂ ਤੇ, ਤੇ ਦੇਖਦੇ ਆਂ। ਲਾਣੇਦਾਰ ਕਹਿੰਦਾ ਕੱਢ ਕੇ ਆਇਆ ਮੈਂ ਪਾਣੀ। ਆਪਣੇ ਉਰੇ ਬੋਰ ਨੇ ਨਾ, ਦੇਖਦੇ ਆਂ ਕਿੰਨਾ ਕੁ ਜਾਂਦਾ, ਕੀ ਹਿਸਾਬ ਕਿਤਾਬ ਆ। ਆਹ ਤਾਂ ਹਲੇ ਖੜਾ ਟਿਕਿਆ।
ਆ ਵੀ ਭਰੀ ਖੜੀ ਆ। ਕਾਫੀ ਝੱਟ ਲਾ ਕੇ ਗਿਆ ਚੰਗੀ। ਅੱਛਾ। ਲਓ ਜੀ, ਫਿਲਟਰ ਨੇ ਆਹ ਇੱਥੇ ਜਾ ਰਿਹਾ ਉਹ ਬੋਰ 'ਚ, ਤੇ ਇਧਰੋਂ ਆ ਆਈ ਜਾ ਰਿਹਾ ਪੁਲੀ ਦਾ ਪਾਣੀ। ਆ ਤਾਂ ਭਰਿਆ ਖੜਾ ਭਲਾ। ਇਹਦੇ 'ਚ ਜਾਂਦਾ। ਪੁਣ ਕੇ ਜਾਂਦਾ ਪਾਣੀ ਤੇ ਬੋਰ ਉੱਤੋਂ ਹਿਲਦਾ। ਸਾਰੀ ਭਰੀ ਖੜੀ ਆ, ਦੇਖ ਲਓ। ਲਓ ਜੀ, ਗੇੜਾ ਮਾਰ ਲਿਆ ਤੇ ਚੱਲਦੇ ਆਂ, ਧੁੱਪ ਨਿਕਲ ਆਈ। ਵੱਟਾਂ ਵੁੱਟਾਂ ਦੇਖ ਜਾਂਦੀਆਂ ਚਾਰ ਚੁਫੇਰੇ। ਪਾਣੀ ਜਿਹੜਾ ਇੱਥੇ ਨੂੰ ਕੱਢਣ ਵਾਲਾ ਸੀ ਕੱਢਤਾ, ਜਿਹਦੇ ਜ਼ਿਆਦੇ ਸੀਗਾ। ਤੇ ਹੁਣ ਚੱਲਦੇ ਆਂ ਪਿੰਡ ਨੂੰ। ਧੁੱਪਾਂ ਨਿਕਲ ਆਈ ਹੁਣ ਪੂਰੀ ਕੜਾਕੇ ਦੀ।